ਬਈ ਆ ਕੀ ਕਰੀ ਜਾਨਾ? ਮਾਰੀਂ ਨਾ ਕਿਸੇ ਦੇ ਕੋਈ ਅੰਦਰ ਬਾਂਦਰ ਬੂੰਦਰ।
ਅੰਬ ਤੋੜਦੇ ਅੰਬ।
ਅੰਬ ਤਾਂ ਤੋੜਦਾ, ਉੱਪਰ ਨਾ ਮਾਰੀਂ ਕਿਸੇ ਜਾਨਵਰ ਦੇ ਉੱਪਰ।
ਉੱਪਰ ਨਹੀਂ ਮਾਰਦਾ ਓਏ।
ਇਹ ਦੇਖੀਂ। ਇਹ ਪਰੇ ਹੋ ਜਾ, ਸਿਰ 'ਚ ਵੱਜੂ ਤੇਰੇ, ਪਾਸੇ ਹੋ ਜਾ। ਤੂੰ ਨਾ ਸਿਰ ਪੜਵਾ ਲਈਂ, ਇਹੋ ਜਿਹੇ ਅੰਬ ਤੋੜੇਗਾ। ਇਹ ਆ ਖੜ ਜਾ, ਨਾ ਵੀ ਨਾ, ਇਹ ਨਹੀਂ ਟੁੱਟਣਾ ਹੈਗਾ। ਇਹ ਆ ਗਿਆ, ਵੱਜੂ ਸਿਰ 'ਚ ਤੇਰੇ ਹੁਣ। ਤੂੰ ਰਹਿਣ ਦੇ, ਰਹਿਣ ਦੇ, ਸਿਰ ਨਾ ਪੜਵਾ ਲਈਂ, ਇੱਥੇ ਡਾਕਟਰ ਵੀ ਨਹੀਂ ਮਿਲਦਾ ਛੇਤੀ।
ਤੋੜ ਕੇ ਜਾਵਾਂਗੇ, ਤੋੜ ਕੇ ਦੇਖੀਂ।
ਦੇਖਦੇ ਆ ਫਿਰ। ਇਹ ਨਾ ਵੀ, ਉਹ ਟਪਾਤਾ, ਪਰਲੇ ਪਾਸੇ ਮਾਰਿਆ ਉਹ ਤਾਂ। ਇਹ ਲੈ ਵੀ ਦੇਖਦੇ ਆ ਫਿਰ, ਦੇਖਦੇ ਆ ਇੱਧਰ ਰਾਜ ਵੀ ਲੱਗਿਆ ਪਿਆ ਗਾ, ਦੇਖਦੇ ਆ ਇੱਧਰ ਕਿਹੜਾ ਤੋੜਦਾ ਤੁਹਾਡੇ ਚੋਂ ਪਹਿਲਾਂ। ਇਹ ਨਾ, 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 ਇਹਦਾ ਔਖਾ ਹੀ ਟੁੱਟੂਗਾ।
ਬਾਈ ਤੋੜ ਕੇ ਜਾਵਾਂਗੇ, ਨਹੀਂ ਹੁਣ ਜਾਂਦੇ ਅਸੀਂ।
ਜੇ ਨਾ ਟੁੱਟਿਆ ਸਾਰਾ ਦਿਨ ਹੀ ਇਹ।
ਨਾ ਟੁੱਟੇ।
ਨਹੀਂ ਟੁੱਟਣਾ, ਮੈਂ ਕਹਿਣਾ ਰਹਿਣ ਦਿਓ ਤੁਸੀਂ।
ਤੋੜਾਂਗੇ।
ਦਮ ਚੜ੍ਹ ਗਿਆ।
ਨਾ, ਏਦਾਂ ਨਹੀਂ ਅਸੀਂ ਜਾਂਦੇ, ਅਸੀਂ ਤੋੜ ਕੇ ਜਾਵਾਂਗੇ।
ਹੈਂ?
ਲਾ।
ਚੜ੍ਹ ਗਿਆ ਦਮ ਹਨਾ?
ਦਮ ਨਹੀਂ ਸੀ। ਇੱਧਰ ਤਾਂ ਅਸੀਂ ਤੋੜ ਕੇ ਲੈ ਕੇ ਜਾਵਾਂਗੇ ਹੁਣ, ਏਦਾਂ ਨਹੀਂ ਸਰਦਾ।
ਅੱਛਾ।
ਆਹਾ।
ਇਹ ਨਹੀਂ ਟੁੱਟਿਆ ਨਹੀਂ।
ਬਣੀ ਨਹੀਂ ਗੱਲ।
ਬਣੀ ਨਹੀਂ ਗੱਲ, ਔਖੀ ਬਣੂ ਗੱਲ ਇਹ। ਇਹ ਦੇਖਦੇ ਆ ਫਿਰ।
ਲੈ ਫੜ।
ਲੈ ਫਿਰ ਹੁਣ ਤੋੜੂੰਗਾ ਇਹਦੇ ਨਾਲ। ਜ਼ੋਰ ਨਾਲ, ਪੂਰੇ ਜ਼ੋਰ ਨਾਲ ਮਾਰ।
ਆਏ ਹਾਏ ਹਾਏ।
ਆਏ ਹਾਏ। ਲੈ, ਉਹ ਤਾਂ ਨਹੀਂ ਟੁੱਟਿਆ ਹੈਗਾ, ਡੰਡਾ ਆ ਗਿਆ ਹੋਰ ਥਾਂ ਤੋਂ। ਜ਼ੋਰ ਨਾਲ। ਇਹ ਰਹਿ ਗਿਆ, ਰਹਿ ਗਿਆ ਕੱਚ।
ਰਹਿ ਗਿਆ। ਇੱਕ ਮਿੰਟ, ਇੱਕ ਮਿੰਟ, ਰੁਕ, ਰੁਕ।
ਹੈਂ? ਇਹ ਖੜ ਜਾ, ਖੜ ਜਾ। ਇਹ ਲੈ ਵੀ।
ਜੰਗ ਜਿੱਤ ਲਈ,
ਜੰਗ ਜਿੱਤ ਲਈ, ਜੰਗ ਜਿੱਤ ਲਈ ਜੰਗ।
ਕਿਉਂ?
ਇਹ ਸਹੀ ਗੱਲ ਆ ਵੀ ਹਿੰਡ ਕਰੀ ਹੋਈ ਜਣਾ, ਦੇਖ ਲਾ, ਜਿੱਤ
ਬਾਈ ਪੰਜਾਬੀ ਹੁੰਦੇ ਆ, ਪੰਜਾਬੀ ਆ ਦੇਖ ਲਾ।
ਕੱਢਤਾ ਧੌਣ ਚੋਂ ਕੀਲਾ ਫਿਰ।
ਹਾਂ, ਉਹ ਦੂਜਾ ਵੀ ਕੱਢੀਏ ਨਾ।
ਦੂਜਾ ਮੈਂ ਕਹਿਣਾ ਰਹਿਣ ਦੋ, ਟਾਈਮ ਬਹੁਤ ਲਾਤਾ ਤੁਸੀਂ ਪਹਿਲਾਂ ਹੀ। ਇਹ ਨਹੀਂ, ਨਹੀਂ, ਇਹ ਨਹੀਂ ਟੁੱਟਣਾ, ਇਹ ਨਹੀਂ ਟੁੱਟਣਾ। ਚਲੋ ਵੀ ਲਓ ਵੀ ਮਿੱਤਰੋ, ਸ਼ੇਅਰ ਕਰ ਦਿਓ ਕਰਾਂ ਵੀਡੀਓ ਨੂੰ।